ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਨਗ ਲੈ ਕੇ ਆਂਦੇ ਆ ਜੀ। ਇੱਕ ਤਾਂ ਉੱਚੇ ਬੱਚੇ ਵਾਲੀ ਮੱਝ ਆ ਬੂਰੀ, ਬੱਚਾ ਵੀ ਮਗਰ ਬੂਰਾ, ਤੇ ਇੱਕ ਤੋਕੜ ਵਹਿੜ ਆ, ਏ ਆਈ ਹੋਈ ਵੀ ਆ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਰਣਜੋਤ ਸਿੰਘ, ਪਿੰਡ ਮਾਣੂਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਬਈ।
ਮੋਬਾਈਲ ਨੰਬਰ ਜੀ?
ਛਿਹੱਤਰ ਪੰਜ ਅਠੱਤਰ ਛੱਤੀ ਜ਼ੀਰੋ ਇਕਵੰਜਾ।
ਠੀਕ ਹੈ ਵੀਰੇ, ਆਪਾਂ ਬੂਰੀ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਜੀ ਮੱਝ ਦਾ?
ਇਹ ਬਈ ਤੀਜੇ ਮੰਨ ਲਓ, ਕੋਈ ਚੌਥੇ ਮੰਨ ਲਓ, ਅਗਲੇ ਦੇ ਮੰਨਣ ਤੇ ਆ।
ਤੀਜਾ ਸੂਆ ਸੂਈ।
ਹਾਂਜੀ, ਇਹ ਛੇ ਸੱਤ ਮਹੀਨੇ ਦੇ ਸੂਈ ਨਹੀਂ।
ਕਦੋਂ ਸੂਈ ਹੈ ਜੀ ਇਹ? ਬੱਚਾ ਕੱਟਾ ਜੀ।
ਬੱਚਾ ਕੱਟਾ ਬਾਈ ਮਗਰ।
ਠੀਕ ਆ, ਬੱਚੇ ਤੇ ਮਿਲਦੀ ਆ ਬਾਈ ਇਹ?
ਹਾਂਜੀ, ਨਹੀਂ ਇਹ ਪਹਾੜੇ ਤੇ ਮਿਲਦੀ ਦੋਨੇ ਟਾਈਮ ਬਈ, ਬੱਚੇ ਤੇ ਨਹੀਂ ਮਿਲਦੀ।
ਬੱਚੇ ਤੇ ਨਹੀਂ ਮਿਲਦੀ, ਦੇਣਾ ਨਾਲ ਹੀ ਆ।
ਬੱਚਾ ਹਾਂ, ਜੇ ਕਿਸੇ ਨੇ ਨਾਲ ਲੈਣਾ ਨਾਲ ਲੈ ਲਵੇ, ਜੇ ਕਿਸੇ ਨੇ ਛੱਡ ਕੇ ਜਾਣਾ ਛੱਡ ਜਾਓ, ਉਹੋ ਜਿਹਾ ਕਰ ਲਾਂਗੇ ਆਪਾਂ ਰੇਟ।
ਠੀਕ ਆ, ਤੇ ਦੁੱਧ ਕਿੰਨਾ ਜੀ?
ਹਾਂਜੀ ਹਾਂ, ਦੁੱਧ ਦਾ ਸੱਤ ਤੇ ਬਾਹਰ ਹੋਊਗਾ, ਸੱਤ ਮੰਨ ਕੇ ਆ ਜੇ ਕੋਈ ਮਰਜ਼ੀ।
ਸੱਤ ਮੰਨ ਕੇ ਆ ਜੀ।
ਹਾਂਜੀ, ਉਹ ਸੱਤ ਦੇ ਬਾਹਰ ਆ ਦੁੱਧ।
ਠੀਕ ਹੈ ਵੀਰੇ, ਤੇ ਏ ਆਈ ਹੋਈ ਨੂੰ ਕਿੰਨਾ ਸਮਾਂ ਹੋ ਗਿਆ?
ਹਾਂਜੀ, ਡੇਢ ਮਹੀਨਾ ਹੋ ਗਿਆ ਬਈ ਇਹ ਆਈ ਹੋਈ ਨੂੰ।
ਆਪਾਂ ਖਾਲੀ ਦੇਣੀ ਹੈ ਜੀ।
ਹਾਂ, ਅਗਲਾ ਖਾਲੀ ਮੰਨ ਕੇ, ਆਪਾਂ ਲਈ ਖਾਲੀ ਮੰਨ ਕੇ ਅਗਲਾ ਲੈ ਲਵੇ, ਉਹਨਾਂ ਟਾਈਮ ਬੰਦਾ ਵੇਖ ਲਵੇ ਨਾ, ਉਹ ਸੌ ਪਰਸੈਂਟ ਚਾਂਸ ਅਗਲੇ ਦੱਸਣ ਮੁਤਾਬਕ ਵੀ।
ਠੀਕ ਹੈ, ਠੀਕ ਹੈ, ਜਾਣੀ ਨਿਗਾਹ ਰੱਖ ਲਵੇ।
ਹਾਂ ਹਾਂ,
ਠੀਕ ਹੈ, ਬਾਕੀ ਅਗਲੇ ਦੇ ਕਰਮ।
ਅਗਲੇ ਦੇ ਕਰਮ। ਹਾਂਜੀ,
ਤੋਰ ਕੇ ਦਿਖਾ ਦਿਓ ਵੀਰੇ। ਕੱਦ ਕਾਠ ਚੰਗਾ ਆ ਜਾਂਦਾ, ਸੂਆ ਬਾਈ ਦੱਸਦਾ, ਜਿਹੜਾ ਮਰਜ਼ੀ ਮੰਨ ਲਿਓ, ਕਿਉਂਕਿ ਬਾਈ ਦੇ ਪਸ਼ੂ ਖਰੀਦਦੇ ਹੀ ਹੋਏ ਆ। ਬੱਚਾ ਮਗਰ ਕੱਟਾ, ਨਾਲ ਵੀ ਦੇ ਦਾਂਗੇ, ਜੇ ਕੋਈ ਛੱਡ ਕੇ ਜਾਣਾ ਚਾਹੁੰਦਾ ਉਹ ਛੱਡ ਵੀ ਸਕਦਾ, ਕਿਉਂਕਿ ਮਿਲਦੀ ਦੋਨੇ ਟਾਈਮ ਇਹ ਝਾੜ ਤੇ ਹੀ ਆ। ਕੱਦ ਕਾਠ ਚੰਗਾ, ਮੱਝ ਬਹੁਤ ਚੰਗੀ ਥੋੜੀ ਜਿਹੀ ਹੈ ਨਾ ਬਾਈ, ਸੇਵਾ ਦੇ ਪੱਖ ਤੋਂ ਗਈ ਵੀ ਆ।
ਥੋੜੀ ਜਿਹੀ ਸੇਵਾ ਦੀ ਘਾਟ ਆ, ਮੈਂ ਬਹੁਤ ਉੱਚੀ ਹੈ, ਕੱਦ ਚੰਗੀ ਹੈ।
ਹੂੰ, ਮੈਂ ਬਹੁਤ ਚੰਗੀ ਆ, ਕੱਦ ਵਾਲੀ ਆ, ਕੋਈ ਐ ਛੋਟੀ ਨਾ ਮੰਨ ਕੇ ਆਵੇ।
ਹਾਂਜੀ ਹਾਂਜੀ,
ਜੇ ਸੰਭੀ ਪਲੀ ਹੁੰਦੀ ਤਾਂ ਤੁਹਾਨੂੰ ਵੀ ਪਤਾ ਵੀਰੇ, ਨਾਲੇ ਗਰਮ ਵਾਲੇ ਨੇ ਦੁੱਧ ਵੱਧ ਜਾਣਾ ਸੀ ਤੇ ਨਾਲੇ ਫਿਰ ਰੇਟ ਵੀ ਨਾਲ ਹੀ ਵੱਧ ਜਾਣਾ ਸੀਗਾ। ਸੋਹਣਾ ਥਣਾਂ ਦਾ ਸਾਈਜ਼ ਆ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਵਾਂ, ਫੋਟ ਛਾਂ ਕੇ ਤੇ ਭੋਰਾ ਵੀ ਨਹੀਂ। ਸੱਤ ਕਿੱਲੋ ਦੁੱਧ ਦੀ ਤੁਸੀਂ ਆਪਦੀ ਚਵਾਈ ਕਰ ਸਕਦੇ ਆ। ਤੇ ਡਿਮਾਂਡ ਵੀਰੇ ਜਿਹੜੇ ਲੈਣੇ ਆ ਉਹੀ ਦੱਸੋ ਜੀ ਅਸਲ ਤੋਂ ਸਮੇਤ ਬੱਚਾ ਜੀ, ਜੇ ਬੱਚਾ ਛੱਡਣਾ ਹੋਵੇ ਕਿਸੇ ਨੇ
ਡਿਮਾਂਡ ਇਹਦੀ ਅਠਾਹਠ ਹਜ਼ਾਰ ਰੁਪਇਆ ਬਈ। ਹਾਂਜੀ, ਸਮੇਤ ਬੱਚਾ। ਫਿਰ ਬੱਚਾ ਆਪਾਂ ਅੱਠ ਦਾ ਰੱਖ ਲਾਂਗੇ, ਮੱਝ ਦੇ ਦਾਂਗੇ ਸੱਠ ਦੀ।
ਸੱਠ ਹਜ਼ਾਰ ਦੀ ਮੱਝ ਦੇ ਦਾਂਗੇ।
ਹਾਂਜੀ ਹਾਂਜੀ
ਠੀਕ ਆ ਵੀਰੇ, ਬੱਚਾ ਹੈਗਾ ਇੰਨੇ ਕੁ ਦਾ ਤਾਂ ਵੈਸੇ ਵੀ ਵਿਕ ਜਾਣਾ।
ਹਾਂਜੀ ਬਾਈ। ਹਾਂ,
ਠੀਕ ਆ, ਜਿਹੜੀ ਬਾਈ ਜਰਸੀ ਵਹਿੜ ਆ, ਇਹਦਾ ਸੂਆ ਕਿੰਨਾ ਮੱਝ?
ਇਹ ਪਹਿਲੇ ਸੂਏ ਸੂਈ ਵੀ ਬਾਈ, ਇਹ ਆਪਣੀ ਘਰ ਦੀ ਵਹਿੜ ਹੈ ਆਪਣੀ।
ਠੀਕ ਆ, ਦੰਦੋਂ ਚੈੱਕ ਕੀਤੀ ਹੈ ਜੀ?
ਹਾਂਜੀ, ਦੰਦੋਂ ਚਾਰ ਦੰਦ ਆ ਬਾਈ ਇਹ।
ਕਦੋਂ ਸੂਈ?
ਇਹ ਇਹ ਆਈ ਬਾਈ, ਇਹਦੀ ਹੋਈ ਵੀ ਇੱਕ ਮਹੀਨਾ ਹੋ ਗਿਆ।
ਇੱਕ ਮਹੀਨੇ ਦੀ ਆਈ ਹੋਈ ਆ।
ਹਾਂ ਹਾਂਜੀ ਬਾਈ, ਥਣਾਂ ਦੀ ਬਾਈ ਗਾਰੰਟੀ ਇਹਦੇ।
ਥਣਾਂ ਦੀ ਗਾਰੰਟੀ ਹੈ ਜੀ। ਕਿੰਨਾ ਦੁੱਧ ਆ ਜੀ?
ਦੁੱਧ ਇਹ ਤੇ ਨੌ ਕਿਲੋ ਹੈਗਾ ਜੀ ਥੱਲੇ ਇਹਦੇ।
ਨੌ ਕਿਲੋ ਜੀ।
ਹਾਂਜੀ ਬਾਈ,
ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ। ਸੱਜਰ ਦਾ ਕੀ ਰਿਕਾਰਡ ਆ ਜੀ ਇਹਦਾ?
ਸੱਜੇ ਦੇ ਤੇਰਾਂ ਚੌਦਾਂ ਕਿਲੋ ਸੀਗਾ ਬਾਈ, ਪਹਿਲੇ ਸੂਏ ਸੂਈ ਵੀ ਆ।
ਠੀਕ ਆ, ਸੂਆ ਪਹਿਲਾ ਸੂਈ ਆ ਜੀ, ਇੱਕ ਮਹੀਨੇ ਦੀ ਏ ਆਈ ਹੋਈ ਵੀ ਹੈ।
ਹਾਂਜੀ
ਤੁਹਾਨੂੰ ਤਾਂ ਦੱਸਤਾ, ਅਗਲਾ ਆਪਦੀ ਬਚਤ ਰੱਖ ਲੈਂਦਾ ਜੀ, ਪਰ ਦੇਣੀ ਬਾਈ ਕਹਿੰਦਾ ਆਪਾਂ ਖਾਲੀ ਕਰਕੇ ਹੀ ਆ।
ਹਾਂਜੀ,
ਨੌ ਕਿਲੋ ਦੁੱਧ ਦੀ ਤੁਸੀਂ ਚਵਾਈ ਕਰ ਸਕਦੇ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ। ਸੋਹਣਾ ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ। ਬਾਕੀ ਕੱਦ ਵਾਲੀ ਆ, ਕੋਈ ਐ ਛੋਟੀ ਜਿਹੀ ਮੰਨ ਕੇ ਨਾ ਵੀ ਜਿਹੜੀਆਂ ਛੋਟੀਆਂ ਜਿਹੀਆਂ ਹੁੰਦੀਆਂ, ਪਰ ਇਹ ਕੱਦ ਵਾਲੀ ਆ, ਸੋਹਣੀ ਜਰਸੀ ਆ। ਸੱਜਰ ਦਾ ਦੁੱਧ ਵੀ ਬਾਈ ਚੰਗਾ ਦੱਸਦਾ। ਬਾਕੀ ਵੀਰੇ ਜੇ ਗੱਭਣ ਰਹਿ ਗਈ ਤੁਹਾਨੂੰ ਵੀ ਪਤਾ ਕਿੰਨੇ ਰੁਪਈਆਂ ਦੀ ਹੈ। ਤੇ ਇਹਦੀ ਜਾਇਜ਼ ਜੀ ਡਿਮਾਂਡ ਵੀਰੇ?
ਇਹਦਾ ਬੱਤੀ ਹਜ਼ਾਰ ਰੁਪਇਆ ਬਾਈ।
ਹੋ ਜੂ ਮਾਣ ਤਾਣ ਜੀ?
ਹਾਂਜੀ, ਮਾਣ ਤਾਨ ਹੋ ਜੂ।
ਠੀਕ ਹੈ, ਇਹਦੀ ਡਿਮਾਂਡ ਬਾਈ ਕਹਿੰਦਾ ਬੱਤੀ ਹਜ਼ਾਰ ਰੁਪਈਆ, ਵਿੱਚੋਂ ਥੋੜਾ ਕਹਿੰਦਾ ਮਾਣ ਤਾਣ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।